ਮਲਕਲ ਮਉਤ ਜਾ ਆਵਸੀ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ। ਮਲਕਲ ਮਉਤ ਜਾ ਆਵਸੀ, ਸਭ ਦਰਵਾਜੇ ਭੰਨ, ਸਭ ਦਰਵਾਜੇ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ। ਮਲਕਲ ਮਉਤ ਜਾ ਆਵਸੀ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ। ਮਲਕਲ ਮਉਤ ਜਾ ਆਵਸੀ, ਸਭ ਦਰਵਾਜੇ ਭੰਨ, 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 ਸਭ ਦਰਵਾਜੇ ਭੰਨ। ਮਲਕਲ ਮਉਤ ਜਾ ਆਵਸੀ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ। ਮਲਕਲ ਮਉਤ ਜਾ ਆਵਸੀ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ। ਤਿੰਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ੍ਹ। ਤਿੰਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ੍ਹ। ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ। ਮਲਕਲ ਮਉਤ ਜਾ ਆਵਸੀ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ। ਮਲਕਲ ਮਉਤ ਜਾ ਆਵਸੀ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ।
3.5 ਮਣ ਜੋਰੀ ਝੱਲੈ ਪਾਣੀ ਅੰਨ। 3.5 ਮਣ ਜੋਰੀ ਝੱਲੈ ਪਾਣੀ ਅੰਨ। ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ। ਮਲਕਲ ਮਉਤ ਜਾ ਆਵਸੀ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ। ਮਲਕਲ ਮਉਤ ਜਾ ਆਵਸੀ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ। ਆਇਓ ਬੰਦਾ ਦੁਨੀ ਵਿੱਚ, ਵਤ ਅਸੂਨੀ ਭੰਨ। ਆਇਓ ਬੰਦਾ ਦੁਨੀ ਵਿੱਚ, ਵਤ ਅਸੂਨੀ ਭੰਨ। ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ। ਮਲਕਲ ਮਉਤ ਜਾ ਆਵਸੀ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ। ਮਲਕਲ ਮਉਤ ਜਾ ਆਵਸੀ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ। ਵੇਖੋ ਬੰਦਾ ਚੱਲਿਆ, ਚੌ ਜਣਿਆਂ ਦੇ ਕੰਨ।
ਵੇਖੋ ਬੰਦਾ ਚੱਲਿਆ, ਚੌ ਜਣਿਆਂ ਦੇ ਕੰਨ। ਚੌ ਜਣਿਆਂ ਦੇ।
ਵੇਖੋ ਬੰਦਾ ਚੱਲਿਆ, ਚੋ ਜਣਿਆਂ ਦੇ ਕੰਨ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ, ਦਰਗਹਿ ਆਏ ਕੰਮ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ, ਦਰਗਹਿ ਆਏ ਕੰਮ। ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ। ਮਲਕਲ ਮਉਤ ਜਾ ਆਵਸੀ, ਸਭ ਦਰਵਾਜੇ ਭੰਨ,
ਸਭ ਦਰਵਾਜੇ ਭੰਨ।
ਮਲਕਲ ਮਉਤ ਜਾ ਆਵਸੀ,
ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ।
ਤਿਨ੍ਹਾਂ ਪਿਆਰਿਆਂ ਪਾਈਆਂ, ਅੱਗੇ ਦਿੱਤਾ ਬੰਨ। ਤਿਨ੍ਹਾਂ ਪਿਆਰਿਆਂ ਪਾਈਆਂ, ਅੱਗੇ ਦਿੱਤਾ ਬੰਨ। ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ।
ਮਲਕਲ
ਮਉਤ ਜਾ ਆਵਸੀ,
ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ। ਮਲਕਲ ਮਉਤ ਆਵਸੀ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ।
ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ।
ਮਲਕਲ ਮਉਤ
ਜਾ ਆਵਸੀ,
ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ। ਮਲਕਲ ਮਉਤ
ਜਾ ਆਵਸੀ,
ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ,
ਸਭ ਦਰਵਾਜੇ ਭੰਨ,
ਸਭ ਦਰਵਾਜੇ ਭੰਨ।
ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਾਮਦਾਸ ਜੀ ਮਹਾਰਾਜ ਦਾ ਸ਼ਾਹੀ ਫਰਮਾਨ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਆਪ ਜੀ ਰੱਬੀ ਬਾਣੀ ਦਾ ਕੀਰਤਨ ਸਰਵਣ ਕਰ ਰਹੇ ਸੀ। ਭਾਈ ਸਾਹਿਬ ਭਾਈ Ranjeet Singh ji ਯੂਪੀ, ਜੋ ਸ਼੍ਰੀਮਾਨ ਮਹੰਤ ਸਾਹਿਬ ਜੀ ਮਹਾਰਾਜ ਦਾ ਜਥਾ ਹੈ, ਪਰਿਵਾਰ ਵੱਲੋਂ, ਪਰਿਵਾਰ ਦੇ ਹੀ ਮੁਖੀਆ, ਪਰਿਵਾਰ ਦਾ ਹੀ ਇਹਨਾਂ ਦੇ ਜੋ ਫਾਦਰ ਇਨ ਲਾ ਸਨ, ਜਿਨ੍ਹਾਂ ਦੀ ਜੋ ਡੈਥ ਹੋਈ ਹੈ। ਮੈਂ ਇੱਕ ਜ਼ਰੂਰ ਗੱਲ ਕਹਾਂ, ਸਰਦਾਰ ਓਂਕਾਰ ਸਿੰਘ ਜੀ ਬੜੇ ਹੀ ਸ਼ਰੀਫ, ਬੜੇ ਹੀ ਇਮਾਨਦਾਰ ਅਤੇ ਸੱਚੇ ਔਰ ਸੁੱਚੇ ਇਨਸਾਨ ਸਨ, ਕਿਉਂਕਿ ਜ਼ਿੰਦਗੀ ਦੇ ਅੰਦਰ ਬੜੀ ਹੀ ਉਹਨਾਂ ਨੇ ਆਪਣੀ ਮਿਹਨਤ ਕਰਕੇ, ਆਪਣਾ ਛੋਟਾ ਸਾ ਬਿਜ਼ਨਸ ਕਰਕੇ ਪਰਿਵਾਰ ਦੀ ਜੋ ਹੈ ਜੋ ਦੇਖ ਰੇਖ ਕੀਤੀ ਹੈ। ਇੱਥੇ ਤੱਕ ਨਹੀਂ, ਇਹਨਾਂ ਦੇ ਪਿਤਾ ਜੀ ਸਵਰਗੀ ਸਰਦਾਰ ਵਿਜੇ ਸਿੰਘ ਜੀ, ਜਿਨ੍ਹਾਂ ਦਾ ਇੱਕ ਬਹੁਤ ਹੀ ਵੱਡਾ ਨਾਮ ਬਰਾਦਰੀ ਭਾਈਚਾਰੇ ਵੀ ਸੀ ਅਤੇ ਸਾਰੇ ਹੀ ਪਰਿਵਾਰ ਨੂੰ ਲੈ ਕੇ ਚੱਲਦੇ ਸਨ। ਬਹੁਤ ਵੱਡਾ ਘਾਟਾ ਹੋਇਆ ਹੈ। ਅਤੇ ਸ਼੍ਰੀਮਾਨ ਮਹੰਤ ਸਾਹਿਬ ਜੀ ਮਹਾਰਾਜ, ਜਿਸ ਵਕਤ ਉਹਨਾਂ ਨੂੰ ਪਤਾ ਚੱਲਿਆ ਹੈ, ਵਿਸ਼ੇਸ਼ ਤੌਰ ਤੇ ਉਸੇ ਵਕਤ ਜੋ ਇਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਹਨ ਅਤੇ ਅਰਦਾਸ ਕੀਤੀ ਹੈ ਅਤੇ ਸ਼ਾਮ ਦੇ ਦੀਵਾਨ ਦੇ ਵਿੱਚ ਸ਼੍ਰੀਮਾਨ ਮਹੰਤ ਸਾਹਿਬ ਜੀ ਮਹਾਰਾਜ ਪਹੁੰਚੇ ਹਨ। ਮੈਂ ਹਰ ਵਕਤ ਦੇਖਦਾ ਸਾਂ ਕਿ ਜਿਸ ਵਕਤ ਵੀ ਸਰਦਾਰ Ranjeet Singh ji ਯੂਪੀ ਨੂੰ ਜ਼ਰੂਰ ਪੁੱਛਿਆ ਕਰਦੇ ਸਨ ਕਿ ਤੁਹਾਡੇ ਸਹੁਰਾ ਸਾਹਿਬ ਦਾ ਕੀ ਹਾਲ ਹੈ। ਬਹੁਤ ਵੱਡਾ ਘਾਟਾ ਜੋ ਹੋਇਆ ਹੈ। ਜੋ ਸਮਾਂ ਪਰਿਵਾਰ ਨੇ ਨਿਯੁਕਤ ਕੀਤਾ ਹੋਇਆ ਹੈ, ਉਹ 12 ਵਜੇ ਹੈ। 12 ਵਜੇ ਅੰਤਿਮ ਅਰਦਾਸ ਹੋਣੀ ਹੈ। ਮੈਂ ਬੇਨਤੀ ਕਰਾਂਗਾ ਸਰਦਾਰ